ਮੈਂ ਕਹਿੰਦਾ ਤੁਸੀਂ ਮੇਰਾ ਪਿਛਲੇ ਦਸ, ਪੰਦਰਾਂ, ਵੀਹ ਸਾਲ ਦਾ ਮੇਰਾ ਇਤਿਹਾਸ ਦੇਖੋ, ਜੋ ਜੋ ਵੀ ਮੈਂ ਕਿਹਾ ਮੈਂ ਪੂਰਾ ਕੀਤਾ, ਜੋ ਜੋ ਵੀ ਲਿਖ ਲਓ ਸਾਰੇ। ਮੈਂ ਕਿਹਾ ਸੀ ਬਿਜਲੀ ਆਪੋ ਆਨ ਕਰ ਦੂੰਗਾ, ਕਹਿੰਦੇ ਸੀ ਉਦੋਂ ਲੋਕੀ ਕਿਵੇਂ ਹੋ ਸਕਦੀ ਹੈ, ਐ ਮਿੰਟਾਂ 'ਚ ਕਰਤੀ ਨਾ ਥਰਮਲ ਪਲਾਂਟ ਲਾ ਕੇ। ਮੈਂ ਕਿਹਾ ਸੀ ਸਾਰੇ ਜ਼ਿਲ੍ਹਿਆਂ ਨੂੰ ਚੰਡੀਗੜ੍ਹ ਨਾਲ ਚਾਰ ਛੇ ਲੇਨ ਦੀਆਂ ਸੜਕਾਂ ਦੀ ਬਣਾ ਦਾਂਗੇ, ਭਾਵੇਂ ਬੰਬ ਸਿੱਟ ਦਿਓ, ਆ ਸੜਕਾਂ ਬਣੀਆਂ ਕਿ ਨਹੀਂ? ਹੁਣ ਤੁਸੀਂ ਜਿਹੜੇ ਤੋਂ ਜੀਰੇ ਤੋਂ ਅੰਮ੍ਰਿਤਸਰ ਜਾਂਦੇ ਹੋ, ਅੰਮ੍ਰਿਤਸਰ ਬਠਿੰਡੇ ਜਾਂਦੇ ਹੋ, ਨਜ਼ਾਰਾ ਆਉਂਦਾ ਕਿ ਨਹੀਂ? ਏਅਰਪੋਰਟ ਬਣਾਤੇ, ਤੁਹਾਡੇ ਪਿੰਡਾਂ 'ਚ ਜਿੰਨੀਆਂ ਵੀ ਗਲੀਆਂ ਨਾਲੀਆਂ ਕੁਝ ਵੀ ਬਣਿਆ, ਜੁਨੇ ਜੀਰੇ ਸ਼ਹਿਰ ਜਾਂ ਕਿਤੇ ਵੀ ਕੋਈ ਡਿਵੈਲਪਮੈਂਟ ਹੋਈ ਹੈ, ਉਹ ਉਦੋਂ ਹੀ ਹੋਈ ਹੈ ਜਦੋਂ ਤੁਹਾਡਾ ਰਾਜ ਸੀ, ਤੁਹਾਡੀ ਖੇਤਰੀ ਪਾਰਟੀ ਦਾ ਰਾਜ ਸੀ। ਦਿਲ ਤੇ ਹੱਥ ਰੱਖ ਕੇ ਦੱਸੋ ਯਾਰ, ਪਿਛਲੇ ਦਸ ਸਾਲ 'ਚ ਕੋਈ ਕੰਮ ਹੋਇਆ? ਫਿਰ ਆਪਾਂ ਗਲਤੀ ਐਡੀ ਕਿਵੇਂ ਕਰ ਗਏ? ਅਸੀਂ ਹੱਥ ਜੋੜਦੇ ਸੀ ਉਦੋਂ, ਕਹਿੰਦੇ ਸੀ ਕਿ ਆ ਸਾਰੇ ਝੂਠ ਬੋਲ ਰਹੇ ਆ, ਸਾਡੇ ਤੇ ਝੂਠੇ ਇਲਜ਼ਾਮ ਲਾਏ ਬੇਅਦਬੀ ਦੇ। ਜਾਂ ਬੇਅਦਬੀ ਅਕਾਲੀ ਦਲ ਕਰੂਗਾ? ਅਕਾਲੀ ਦਲ ਦੀ ਲੀਡਰਸ਼ਿਪ ਕਰੂਗੀ? ਸ਼੍ਰੋਮਣੀ ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਸਤੇ ਬਣਿਆ, ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਬਣਿਆ। ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਵਰਕਰ ਚਲੋ ਅਰਦਾਸ ਕਰਕੇ ਘਰੋਂ ਨਿਕਲਦਾ ਨਹੀਂ, ਤੇ ਤੁਸੀਂ ਉਸੇ ਪਾਰਟੀ ਤੇ ਇਲਜ਼ਾਮ ਲਾਤਾ। ਤੇ ਲਾਇਆ ਕਿਹਨੇ? ਆ ਝਾੜੂ ਵਾਲਿਆਂ ਨੇ ਤੇ ਕਾਂਗਰਸ ਨੇ ਰਲ ਕੇ, ਕਿਉਂਕਿ ਉਹਨਾਂ ਨੇ ਦੇਖਿਆ ਕਿ ਅਕਾਲੀ ਦਲ ਦਾ ਤੂਫਾਨ ਇੰਨਾ ਤਗੜਾ ਹੈ, ਹੁਣ ਰਾਜ ਇਹਨਾਂ ਦਾ ਰਹੂਗਾ। ਉਹਨਾਂ ਨੇ ਸਾਜ਼ਿਸ਼ ਰਚੀ। ਬੇਅਦਬੀਆਂ ਦੋ ਹਜ਼ਾਰ ਪੰਦਰਾਂ ਸ਼ੁਰੂ ਹੋ ਗਈਆਂ। ਸਰਕਾਰ ਆਪਣੀ ਸੀ, ਦੁੱਖ ਹੈ, ਪਰ ਮੈਨੂੰ ਐਡਾ ਵੱਡਾ ਵੀ ਦੁੱਖ ਹੈ ਕਿ ਇਹਨਾਂ ਨੇ ਸਾਨੂੰ ਜਾਂਚ ਨਹੀਂ ਕਰਾਉਣ ਦਿੱਤੀ। ਸਾਰੇ ਇਕੱਠੇ ਹੋ ਗਏ, ਆ ਕਾਂਗਰਸੀ ਵੀ, ਕੈਪਟਨ ਵੀ, ਆਪ ਵਾਲੇ ਵੀ, ਦਾਦੂਵਾਲ ਵਰਗੇ ਮੰਡ ਵੀ, ਸਾਰੇ ਸੜਕਾਂ ਤੇ ਬਹਿ ਗਏ, ਕਹਿੰਦੇ ਪੰਜਾਬ ਤੋਂ ਜਾਂਚ ਨਹੀਂ ਕਰਾਉਣੀ, ਅਸੀਂ ਜਾਂਚ ਕਰਾਉਣੀ ਹੈ ਸੀਬੀਆਈ ਤੋਂ। ਉਹਨੂੰ ਪਤਾ ਸੀ ਕਿ ਦੋਸ਼ੀ ਫੜੇ ਜਾਣਗੇ। ਸਾਨੂੰ ਮਜਬੂਰਨ ਸੀਬੀਆਈ ਨੂੰ ਦੇਣੀ ਪਈ ਤੇ ਅੱਜ ਤੱਕ ਉਹ ਜਾਂਚ ਹੋ ਰਹੀ ਹੈ। ਦੋ ਕੇਸ, ਦੋ ਕੇਸ ਅਸੀਂ ਆਪਣੇ ਕੋਲ ਹੀ ਰੱਖ ਲਏ, ਉਹਨਾਂ ਨੂੰ ਪਤਾ ਨਹੀਂ ਲੱਗਿਆ। ਇੱਕ ਤਾਂ ਮਲਕੇ ਦਾ ਮੋਗੇ ਜ਼ਿਲ੍ਹੇ ਸੀ, ਇੱਕ ਮਲੇਰਕੋਟਲੇ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ। ਤੁਸੀਂ ਹੈਰਾਨ ਰਹਿ ਜਾਓਗੇ, ਤੁਹਾਨੂੰ ਸ਼ਾਇਦ ਪਤਾ ਨਹੀਂ, ਮਲੇਰਕੋਟਲੇ ਕਿਹਨੂੰ ਫੜਿਆ? ਆਮ ਆਦਮੀ ਪਾਰਟੀ ਦਾ ਐਮਐਲਏ, ਦਿੱਲੀ ਦਾ ਐਮਐਲਏ, ਉਹ ਆਇਆ ਇੱਥੇ ਬੇਅਦਬੀ ਕਰਨ, ਉਹਨੂੰ ਫੜ ਲਿਆ ਅਸੀਂ।
ਸਰਕਾਰ ਇਹਨਾਂ ਦੀ ਆ ਗਈ। ਤੁਸੀਂ ਦੇਖੋ ਕਿੰਨੀ ਸ਼ਾਤਰ ਹੈ, ਕਿੰਨੇ ਚਲਾਕ ਹੈ ਝਾੜੂ ਵਾਲੇ। ਉਸ ਆਮ ਆਦਮੀ ਪਾਰਟੀ ਨੂੰ ਬਚਾਉਣ ਵਾਸਤੇ, ਉਹ ਲੀਡਰ ਨੂੰ ਬਚਾਉਣ ਵਾਸਤੇ ਵਕੀਲ ਕਿਹੜੇ ਸੀ ਮਲੇਰਕੋਟਲੇ ਸੈਸ਼ਨ ਕੋਰਟ 'ਚ? ਅੱਜ ਦੇ ਕੈਬਨਿਟ ਮਿਨਿਸਟਰ ਹਰਪਾਲ ਚੀਮਾ, ਜਿਹੜਾ ਮੈਨੂੰ ਖਜ਼ਾਨਾ ਮੰਤਰੀ, ਉਹ ਵਕੀਲ ਉਹਨੂੰ ਬਚਾਉਣ ਵਾਸਤੇ ਕੁਰਾਨ ਸ਼ਰੀਫ ਦੀ ਬੇਅਦਬੀ ਦੇ। ਹਰਪਾਲ ਚੀਮਾ ਤੇ ਹਰਜੋਤ ਬੈਂਸ ਦੋਨੋਂ ਵਕੀਲ। ਆ ਕੇਸ ਹੁਣੀ ਖਤਮ ਹੋਇਆ ਆ ਸੱਤ ਮਹੀਨੇ ਪਹਿਲੇ ਦਸੰਬਰ 'ਚ। ਦੇਖੋ ਇਹਨਾਂ ਨੂੰ ਕਿੰਨੀ ਘਬਰਾਹਟ ਹੋ ਗਈ ਕਿ ਕਿ ਜੇ ਇਹਨੂੰ ਸਜ਼ਾ ਹੋ ਗਈ, ਉਹਨੇ ਨਾਂ ਲੈ ਦੇਣਾ ਕਿ ਕੇਜਰੀਵਾਲ ਨੇ ਮੈਨੂੰ ਭੇਜਿਆ। ਜੋ ਭੇਜਿਆ ਤਾਂ ਉਹਨੇ ਐਮਐਲਏ ਕੀ ਇੱਥੇ ਚਾਰ ਪਾਉਣਾ ਉੱਪਰੋਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹੋਏ ਹਾਂ ਮਖੂ ਹੀਰੋ ਫਾਰਮ, ਹਰਪ੍ਰੀਤ ਸਿੰਘ ਹੀਰੋ ਫਾਰਮ ਤੇ, ਜਿਹੜਾ ਸ਼੍ਰੋਮਣੀ ਅਕਾਲੀ ਦਲ ਅ, ਵਿਧਾਨ ਸਭਾ ਹਲਕਾ ਜੀਰੇ ਦੇ ਅੱਜ ਵੱਡੀ ਜਿਹੜੀ ਰੈਲੀ ਕਹਿ ਸਕਦੇ ਹਾਂ, ਇਕੱਠ ਹੋਇਆ ਹੈਗਾ। ਅ, ਇੱਥੇ ਅ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਹੈਗੇ ਆ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚੇ। ਇੱਕ ਵੱਡੀ ਰੈਲੀ, ਇੱਕ ਵਰਕਰਾਂ ਦੇ ਵਿੱਚ ਜੋਸ਼ ਭਰਨ ਵਾਸਤੇ, ਪਾਰਟੀ ਨੂੰ ਮਜ਼ਬੂਤੀ ਵਾਸਤੇ ਇੱਕ ਵੱਡੀ ਇੱਥੇ ਰੈਲੀ ਕੀਤੀ ਗਈ ਹੀਰੋ ਫਾਰਮ ਮਖੂ ਦੇ ਉੱਤੇ। ਸੋ ਤਸਵੀਰਾਂ ਵੇਖਾਂਗੇ ਤੇ ਨਾਲ ਕਰਾਂਗੇ ਆਪਾਂ ਗੱਲਬਾਤ।
ਵਰਕ ਕਰਦੇ ਰਹੇ ਹੈ, ਬਹੁਤ ਇਹਨਾਂ ਦੀ ਇੱਥੇ ਪਛਾਣ ਹੈ। ਸਾਨੂੰ ਬਹੁਤ ਵੱਡੀ ਤਾਕਤ ਮਿਲੀ ਹੈ ਅ, ਇਹਨਾਂ ਦੇ ਅ, ਸਾਡੇ ਵਿੱਚੋਂ।
ਹਲਕਾ ਹਲਕਾ ਇੰਚਾਰਜ ਹੋਣਗੇ ਜੀ ਹਰਪ੍ਰੀਤ ਸਿੰਘ ਹੀਰੋ।
ਹਰ ਇੱਥੇ ਦੇ ਹਲਕਾ ਇੰਚਾਰਜ ਹੁਣ ਹਰਪ੍ਰੀਤ ਸਿੰਘ ਹੀਰੋ ਨੇ।
ਇੱਕ ਇੱਕ ਜਾਖੜ ਸਾਹਿਬ ਨੇ ਕਿਹਾ ਕਿ ਬੀਜੇਪੀ ਤੇ ਅ, ਅਕਾਲੀ ਦਲ ਦਾ ਅਲਾਈਅੰਸ ਹੋਣਾ ਚਾਹੀਦਾ ਹੈ, ਤੁਸੀਂ ਕੀ ਕਹਿੰਦੇ ਹੋ?
ਦੇਖੋ, ਆ ਜਾਖੜ ਸਾਹਿਬ ਨੇ ਮੈਨੂੰ ਆਪ ਕਰੇ, ਮੈਂ ਅੱਜ ਅਖਬਾਰ 'ਚ ਪੜ੍ਹਿਆ।
ਕੀ ਕਿ- ਅਕਾਲੀ ਦਲ ਦਾ ਕੀ ਰਿਐਕਸ਼ਨ ਹੈ, ਕਿ ਤਿਆਰ ਹੈ ਕਿ ਕੋਈ?
ਸਾਡੇ ਜੀਰੇ ਹਲਕੇ ਨੂੰ ਮਾਣ ਬਖਸ਼ਿਆ ਔਰ ਜੋ ਜ਼ਿੰਮੇਵਾਰੀ ਉਹਨੇ ਸਾਨੂੰ ਬਖਸ਼ੀ ਹੈ, ਉਹਨੂੰ ਤਨਦੇਹੀ ਨਾਲ ਨਿਭਾਵਾਂਗੇ।
ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੋਰਾਂ ਨੂੰ ਸਾਡੇ ਜੀਰਾ ਹਲਕਾ ਪਹੁੰਚਣ ਤੇ ਜੀ ਆਇਆਂ ਆਖਦੇ ਆ ਜੀ। ਬਾਕੀ ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਜੀ। ਲੋਕਾਂ ਨੇ ਝਾੜੂ ਦਾ ਸਮਾਂ ਵੇਖ ਲਿਆ, ਕਾਂਗਰਸ ਦਾ ਵੀ ਵੇਖ ਲਿਆ ਜੀ। ਹੁਣ ਤਾਂ ਆਪਣੀ ਮਾਂ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ, ਇਹਦਾ ਡਟ ਕੇ ਸਾਥ ਦਿਆਂਗੇ, ਤਦ ਹੀ ਪੰਜਾਬ ਤਰੱਕੀ ਦੇ ਰਾਹ ਤੇ ਚੱਲੂਗਾ ਜੀ।
ਵਾਲਾ ਸਮਾਂ ਬਹੁਤ ਵਧੀਆ ਹੋਊਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਹੀ ਸਾਰੇ ਵਿਕਾਸ ਹੋਏ, ਬਾਦਲ ਸਾਹਿਬ ਵੀ ਕਹਿ ਕੇ ਗਏ ਨੇ। ਔਰ ਪਹਿਲਾਂ ਤਾਂ ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਜੀਰਾ ਹਲਕੇ ਦੇ ਵਿੱਚ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ।
ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਸਾਨੂੰ ਬਾਦਲ ਸਾਹਿਬ ਅੱਜ ਮਿਲ ਰਿਹਾ ਹੈ, ਤੁਹਾਨੂੰ ਵਿਸ਼ਵਾਸ ਦਿਵਾਉਣੇ ਆ, ਤੁਹਾਡੇ ਹਰ ਹੁਕਮ ਤੇ ਅਸੀਂ ਉਹਨੂੰ ਪ੍ਰਵਾਨ ਕਰਾਂਗੇ ਔਰ ਖਿੜੇ ਮੱਥੇ ਉਹ ਤੇ ਫੁੱਲ ਚੜਾਵਾਂਗੇ। ਜੋ ਵੀ ਸੇਵਾ ਤੁਸੀਂ ਸਾਨੂੰ ਲਾਓਗੇ, ਉਹ ਖਿੜੇ ਮੱਥੇ ਪ੍ਰਵਾਨ ਹੋਊਗੀ। ਮੈਂ ਇੱਕ ਵਾਰ ਫੇਰ ਸਮੁੱਚੇ ਜੀਰੇ ਹਲਕੇ ਵੱਲੋਂ, ਸਮੁੱਚੇ ਆਪਦੇ ਪਰਿਵਾਰ ਵੱਲੋਂ ਔਰ ਸਮੁੱਚੇ ਮੇਰਾ ਜੀਰੇ ਹਲਕੇ ਦਾ ਜਿਹੜਾ ਪਰਿਵਾਰ ਹੈ ਉਹਦੇ ਵੱਲੋਂ ਤੁਹਾਨੂੰ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਆਖਦਾ ਔਰ ਆਸ ਕਰਦਾ ਕਿ ਇਸੇ ਤਰ੍ਹਾਂ ਹੀ ਤੁਸੀਂ ਆਪਦਾ ਆਸ਼ੀਰਵਾਦ ਸਾਡੇ ਤੇ ਬਣਾਈ ਰੱਖੋਗੇ ਔਰ ਸਾਨੂੰ ਪਾਰਟੀ ਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੰਦੇ ਰਹੋਗੇ। ਬਹੁਤ ਕੁਝ ਕਿਹਾ ਜਾ ਸਕਦਾ ਹੈ, ਪਰ ਅੱਜ ਅਸੀਂ ਬਾਦਲ ਸਾਹਿਬ ਤੁਹਾਡੇ ਵਿਚਾਰ ਸੁਣਨੇ ਆ ਔਰ ਬਹੁਤ ਵੱਡਾ ਸਹਿਯੋਗ ਹੈ।